ਦੋਸਤੋ, ਪ੍ਰੇਮੀ ਡੇਅਰੀ ਫਾਰਮ ਡੱਬਵਾਲੀ ਮੰਡੀ ਦੇ ਬਿਲਕੁਲ ਨਾਲ ਇੱਕ ਪਿੰਡ ਹੈ ਜਿੱਥੇ ਇਹ ਡੇਅਰੀ ਫਾਰਮ ਹੈ ਬਾਈ ਹੋਰਿਆਂ ਦਾ ਤੇ ਇਹਨਾਂ ਦਾ ਵਪਾਰ ਦਾ ਕੰਮ ਹੈ। ਦੂਜੀ ਵੀਡੀਓ ਬਣਾ ਲਈ ਹੈ, ਪੂਰੀ ਵੀਡੀਓ ਜਿਹੜੀ ਉਹ ਬਣ ਗਈ ਹੈ, ਪਰ ਸ਼ਾਰਟ ਵੀਡੀਓ ਜਿਹੜੀ ਉਹ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣ ਵਾਸਤੇ ਬਣਾ ਰਿਹਾ। ਪਹਿਲੇ ਨੰਬਰ ਤੇ ਝੋਟੀ ਦੇਖੋ, ਦੂਜਾ ਸੂਆ, ਤਾਜੀ ਸੂਈ। ਇਹ ਤੋਂ ਬਿਨਾ ਨਗ 7 ਜਿਹੜੇ ਟੋਟਲ ਤੁਹਾਨੂੰ ਦਿਖਾਉਣੇ ਆ, 6 ਹੋਰ ਹੈ, ਪਰ ਉਹ ਪੂਰੀ ਵੀਡੀਓ 'ਚ ਦਿਖਾਊਂਗਾ। ਪਰ ਜਿਹੜੀ ਸ਼ਾਰਟ ਵੀਡੀਓ ਇਹਦੇ 'ਚ ਤੀਜਾ ਸੂਆ ਸੂਈ, ਕੱਟੀ ਇਹਦੇ ਨਾਲ 14 14.5 ਕਿਲੋ ਦੁੱਧ ਤਿਆਰ ਕਰ ਗਈ। ਦਿਨ ਹਜੇ ਤੀਜਾ ਚੌਥਾ ਹੀ ਬਾਈ ਜੀ ਹੋਰੀ ਦੱਸਦੇ ਸੀਗੇ। ਇਹ ਜਿਹੜੀ ਸ਼ਾਰਟ ਵੀਡੀਓ 'ਚ ਮੱਝ ਦਿਖਾਉਣੀ ਹੈ, 1,45,000 ਇਹਦੀ ਡਿਮਾਂਡ ਹੈ। ਸੋ ਦੋਸਤੋ, ਦੁੱਧ ਤਾਂ ਤੁਸੀਂ ਭਾਵੇਂ ਦੋ ਟਾਈਮ ਚੋ ਲਿਓ ਜੇ, ਪਰ ਮੈਂ ਸ਼ਾਰਟ ਵੀਡੀਓ 'ਚ ਦਿਖਾ ਦਿਆਂ ਵੀ ਬਾਲਟੀ ਕਰਮ ਵਾਲੀ ਨੇ ਕੰਨੀਆਂ ਲਾਤੀ ਹੈ, ਹੁਣ ਬੱਚਾ ਬਾਈ ਛੱਡੂਗਾ। ਸੋ ਇਹ ਮੇਨ ਇਸ ਦੀ ਸ਼ਾਰਟ ਵੀਡੀਓ ਸੀ, ਬਾਕੀ ਜਿਹੜੇ ਪਸ਼ੂ ਤੁਹਾਨੂੰ ਫੁੱਲ ਵੀਡੀਓ 'ਚ ਦਿਖਾਊਂਗਾ। ਧੰਨਵਾਦ।